ਹਾਂਜੀ, ਇੱਕ ਆਹ ਚੀਜ਼ ਆ ਦੇਖਣ ਵਾਲੀ, ਪੁਰਾਤਨ ਕੋਈ ਕਮਰਾ ਆ, ਇਹਦਾ ਇਤਿਹਾਸ ਆਪਾਂ ਨੂੰ ਵੀ ਨਹੀਂ ਪਤਾ ਹੈਗਾ। ਮਤਲਬ ਆਹ ਨਿੱਕੀ ਨਿੱਕੀ ਇੱਟ ਨਾਲ ਬਣਿਆ ਹੋਇਆ, ਪਰ ਇਹ ਨਹੀਂ ਮੈਨੂੰ ਪਤਾ ਵੀ ਹੈ ਕੀ ਚੀਜ਼ ਹੈ ਇਹ, ਪਰ ਜੋ ਵੀ ਹੈ ਬਹੁਤ ਸੋਹਣਾ ਆ। ਤੇ ਆਹ ਗੋਲੀਆਂ ਦੇ ਨਿਸ਼ਾਨ ਆ, ਇਹ ਮਾਰਕਿੰਗ ਕਰੀ ਹੋਈ ਆ ਜੋ ਵੀ ਅੰਗਰੇਜ਼ ਹਕੂਮਤ ਵੱਲੋਂ ਇੰਡੀਅਨਸ ਤੇ ਜਾਂ ਸਿੱਖ ਸੀਗੇ, ਮੁਸਲਮਾਨ ਸੀਗੇ, ਹਿੰਦੂ ਸੀਗੇ, ਸਾਰੇ ਹੀ ਸੀਗੇ, ਉਹਨਾਂ ਦੇ ਉੱਪਰ ਜਿਹੜਾ ਅਤਿਆਚਾਰ ਕੀਤਾ ਗਿਆ ਉਹਦੀਆਂ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਗਈਆਂ ਆ। ਔਰ ਇਹ ਜ਼ਰੂਰੀ ਵੀ ਆ ਵੀ ਹੁਣ ਮੇਰੇ ਵਰਗਾ ਆਉਂਦਾ ਆ ਜਾਂ ਕੋਈ ਵੀ ਆਉਂਦਾ ਆ, ਇੱਕ ਵਾਰੀ ਦੇਖਦਾ ਯਾਰ ਵੀ ਵਾਕਈ ਹਨਾ ਕੋਈ ਇੱਥੇ ਘਟਨਾ ਹੋਈ ਆ, ਉਹ ਚੀਜ਼ ਦੀਆਂ ਯਾਦਗਾਰੀ ਸਾਂਭੀਆਂ ਹੋਈਆਂ। ਜਦ ਕਿ ਆਪਾਂ ਤੁਹਾਨੂੰ ਦਰਬਾਰ ਸਾਹਿਬ ਵੀ ਆਪਾਂ ਘੁੰਮਣ ਆਉਂਦੇ ਆ, ਸਾਰੇ ਦੇਖਦੇ ਆ, ਹੈਗੀਆਂ ਆ ਬਹੁਤ ਸਾਰੀਆਂ ਯਾਦਾਂ, ਬਹੁਤ ਸਾਰਾ ਕੁਝ ਦੇਖਣ ਨੂੰ। ਵੱਲ ਚੁਰਾਸੀ ਦੀਆਂ ਗੋਲੀਆਂ ਦੇ ਨਿਸ਼ਾਨ ਬਹੁਤ ਸਾਰੇ ਭਰੇ ਹੋਏ ਆ, ਜਦ ਕਿ ਹੋ ਸਕਦਾ ਸੀ ਉਹਨਾਂ ਤੇ ਵੀ ਇਦਾਂ ਦੀ ਮਾਰਕਿੰਗ ਕੀਤੀ ਹੁੰਦੀ, ਸਾਨੂੰ ਯਾਦ ਰਹਿੰਦਾ, ਆਉਣ ਵਾਲੀ ਪੀੜ੍ਹੀ ਨੂੰ ਦੇਖਦੇ ਵੀ ਵਾਕਈ ਸਾਡੇ ਉੱਤੇ ਤਸ਼ੱਦਦ ਹੋਈ ਸੀਗੀ। ਆਹ ਦਿਖਾ ਦੇ ਇੱਕ ਵਾਰੀ ਮਾੜਾ ਜਿਹਾ ਵੀ ਹਾਂ ਮਾਰਕਿੰਗ ਕਰੀ ਹੋਈ ਆ। ਉਧਰ ਵੀ ਹੈਗੀ, ਉਹ ਵੀ ਦਿਖਾਉਂਦੇ ਆ, ਆਜੋ। ਇੱਕ ਇਹ ਰਹੀ ਗੋਲੀਆਂ ਦੇ ਨਿਸ਼ਾਨ, ਇਹ ਕੁਛ ਉੱਥੇ ਦੇਖੇ ਸੀ ਆਪਾਂ, ਕੁਛ ਆ ਰਹੇ ਕੰਧ ਦੇ ਇੱਥੇ, ਮਤਲਬ ਇੱਟਾਂ ਥੋੜ੍ਹੀਆਂ ਥੋੜ੍ਹੀਆਂ ਪਿਲ ਗਈਆਂ ਆ, ਖਰਾਬ ਹੋ ਗਈਆਂ ਆ, ਤੇ ਪਰ ਨਿਸ਼ਾਨ ਹੈਗੇ ਆ, ਠੀਕ ਆ, ਸਾਂਭੇ ਆ, ਵਧੀਆ ਸੋਹਣੀ ਗੱਲ ਆ। ਆਪਾਂ ਜਲਦੀ ਆ ਗਏ ਨਾ ਅੱਜ ਟਾਈਮ ਨਾਲ, ਤਾਂ ਮੰਨ ਲਓ ਹਲੇ ਅੱਠ ਹੀ ਵਜੇ ਆ, ਤਾਂ ਕਰਕੇ ਉਹ ਬੰਦ ਸੀਗਾ ਮਿਊਜ਼ੀਅਮ ਦੇ ਵਿੱਚ। ਤੇ ਮਿਊਜ਼ੀਅਮ ਵੀ ਇੱਕ ਦੇਖਣ ਵਾਲੀ ਚੀਜ਼ ਆ, ਹਾਲਾਂਕਿ ਉੱਥੇ ਮੰਨ ਲਓ ਫੋਟੋ ਸ਼ੂਟ ਕਰਨਾ ਜਾਂ ਵੀਡੀਓ ਬਣਾਉਣਾ ਅਲਾਓ ਨਹੀਂ ਆ। ਤੇ ਦਰਬਾਰ ਸਾਹਿਬ ਦੇ ਵਿੱਚ ਵੀ ਆਪਾਂ ਟਾਈਮ ਨਾਲ ਹੀ ਮੱਥਾ ਟੇਕ ਲਿਆ ਸੀ। ਸੋ ਜਿਹੜਾ ਵੀ ਆਵੇ ਨਾ ਤਾਂ ਘੱਟੋ ਘੱਟ ਮਾਰਨਿੰਗ ਦੇ ਵਿੱਚ ਸਾਢੇ ਤਿੰਨ ਤਿੰਨ ਵਜੇ ਤੱਕ ਵਧੀਆ ਉੱਥੇ ਦਰਬਾਰ ਸਾਹਿਬ ਦੀ ਲਾਈਨ ਦੇ ਵਿੱਚ ਲੱਗ ਜਾਓਗੇ ਤਾਂ ਟਾਈਮ ਨਾਲ ਮੱਥਾ ਟੇਕਿਆ ਜਾਂਦਾ, ਨਹੀਂ ਫਿਰ ਦੁਪਹਿਰਾ ਹੋ ਜਾਂਦਾ। ਆਜੋ ਅੱਗੇ ਦਿਖਾਉਂਦੇ ਤੁਹਾਨੂੰ। ਲਓ ਜੀ, ਇੱਕ ਇਹ ਆ, ਇਹ ਵੀ ਮੰਨ ਲਓ ਜਲ੍ਹਿਆਂ ਵਾਲੇ ਬਾਗ ਦੀ ਨਿਸ਼ਾਨੀ ਟਾਈਪ ਹੀ ਆ ਵੀ ਇਹ ਸਮਾਰਕ ਆ, ਤੇ ਇਹਦੇ ਵਿੱਚ ਕਮਲ ਦੇ ਫੁੱਲ ਆ, ਨਾਲ ਥੋੜਾ ਜਿਹਾ ਪਾਣੀ ਆ, ਤੇ ਇਹ ਸਮਾਰਕ ਆ ਇੱਕ। ਤੇ ਇੱਥੇ ਵੀ ਜੋੜੇ ਲਾਹ ਕੇ ਜਾਣ ਦੀ ਅਪੀਲ ਕੀਤੀ ਹੋਈ ਆ ਵੀ ਜੋੜੇ ਲਾਹ ਕੇ ਜਾਓ, ਸਮਾਰਕ ਦੇਖਣਾ ਇਹਦਾ, ਕਿਉਂਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਬਣੀ ਹੋਈ ਚੀਜ਼ ਆ ਜੀ। ਇੱਕ ਇਹ ਰਹੀ ਗੋਲੀਆਂ ਦੇ ਨਿਸ਼ਾਨ, ਬਹੁਤ ਵਧੀਆ ਲੱਗਿਆ, ਮਤਲਬ ਯਾਦਗਾਰੀਆਂ ਸਾਂਭ ਕੇ ਰੱਖੀਆਂ ਆ, ਤੇ ਵੀ ਜੋ ਤਸ਼ੱਦਦ ਹੋਈ ਆ ਆਪਾਂ ਦੇਖ ਕੇ ਉਹ ਚੀਜ਼ ਨੂੰ ਹਨਾ ਆਉਣ ਵਾਲੀ ਪੀੜ੍ਹੀ ਜਿਹੜੀ ਆ ਅਵੇਅਰ ਹੁੰਦੀ ਆ। ਤੇ ਇਹਦੇ ਨਾਲ ਹੀ ਜਿਹੜੀ ਆ ਗੈਲਰੀ ਬਣੀ ਹੋਈ ਆ, ਉਹ ਨੌ ਵਜੇ ਖੁੱਲ੍ਹਦੀ ਆ। ਆਪਾਂ ਹਲੇ ਅਰਲੀ ਮਾਰਨਿੰਗ ਆਏ ਆ ਤਾਂ ਇਹ ਹਲੇ ਖੁੱਲ੍ਹੀ ਨਹੀਂ ਹੋਈ। ਤੇ ਨਾਲ ਦੀਵਾਰ ਆ ਜਿਹੜੀ ਉੱਦਾਂ ਹੀ ਪੁਰਾਤਨ ਉਹ ਚੀਜ਼ਾਂ ਨਾਲ ਜਿਵੇਂ ਨਿੱਕੀ ਨਿੱਕੀ ਇੱਟ ਦੀ ਬਣੀ ਹੋਈ ਆ, ਤੇ ਆਹ ਚੀਜ਼ ਆ ਜਿਹੜੀ ਗੋਲੀਆਂ ਦੇ ਨਿਸ਼ਾਨ ਜਿਹੜੇ ਮਾਰਕ ਕਰੇ ਹੋਏ ਆ। ਸੋ ਚਲੋ ਇਹ ਗੈਲਰੀ ਤਾਂ ਨਹੀਂ ਖੁੱਲ੍ਹੀ ਹੋਈ, ਤੁਹਾਨੂੰ ਖੂਹ ਦਿਖਾਉਂਦੇ ਇੱਕ। ਇਹ ਗਿਆਨੀ ਆ ਜੀ, ਇਹ ਮੇਰੇ ਨਾਲ ਆਇਆ, ਮੇਰਾ ਭਾਂਜਾ ਹੈ, ਤੇ ਇਹ ਖੂਹ ਵੇਖ ਰਿਹਾ ਵਿਚਾਰਾ, ਪਰ ਇਹ ਕਹਿੰਦਾ ਦੇਖਦਾ ਤਾਂ ਹੈ ਨਹੀਂ ਮਾਮਾ ਕੁਛ ਅੰਦਰ। ਇਹ ਤੜਕੇ ਤੜਕੇ ਤਰੇਲ ਜੰਮੀ ਹੋਈ ਨਾ, ਮੌਸਮ ਬਦਲ ਗਿਆ ਇਹਨਾਂ ਦਿਨਾਂ 'ਚ।
ਤਰੇਲ ਹੀ ਜੰਮੀ ਪਈ ਆ।
ਤੇ ਇਹਦੇ ਵਿੱਚ ਵੀ ਮੰਨ ਲਓ ਆਪਣੇ ਜੋ ਵੀ ਪੂਰਵਜ ਸੀਗੇ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਇਹ ਖੂਹ ਕਹਿੰਦੇ ਉਦੋਂ ਵੀ ਭਰ ਗਿਆ ਸੀਗਾ ਉਹਨਾਂ ਦੀਆਂ ਲਾਸ਼ਾਂ ਦੇ ਨਾਲ। ਤੇ ਇਹਦੇ ਵਿੱਚ ਉਹਨਾਂ ਨੇ ਛਾਲਾਂ ਮਾਰੀਆਂ ਜਾਂ ਕਤਲੇਆਮ ਕਰਕੇ ਉਹਨਾਂ ਨੂੰ ਇਹਦੇ ਵਿੱਚ ਸੁੱਟਿਆ ਗਿਆ ਹਨਾ, ਇਹ ਚੀਜ਼ਾਂ ਦੀ ਯਾਦਗਾਰੀ ਬਣੀ ਹੋਈ ਹੈ।
ਠੀਕ ਆ। ਇਹਦੇ ਵਿੱਚ ਵੀ ਮਨਾ ਕਰਿਆ ਹੋਇਆ, ਦੇਖੋ, ਪੈਸੇ ਵਗੈਰਾ ਸਿੱਟਣ ਤੋਂ ਤੇ ਸਾਰੀ ਚੀਜ਼ ਤੋਂ। ਤੇ ਇਹ ਉਹਨਾਂ ਦੀ ਯਾਦਗਾਰੀ ਦੇ ਵਿੱਚ ਜਿਹੜਾ ਆ ਇੰਗਲਿਸ਼ ਦੇ ਵਿੱਚ, ਉਰਦੂ ਦੇ ਵਿੱਚ, ਹਿੰਦੀ ਦੇ ਵਿੱਚ ਤੇ ਪੰਜਾਬੀ ਦੇ ਵਿੱਚ ਜਿਹੜੇ ਆ ਲਿਖਿਆ ਹੋਇਆ ਵੀ ਗੋਲੀ ਤੋਂ ਜਾਨ ਬਚਾਉਣ ਲਈ ਲੋਕ ਭੱਜਦੇ ਸੀਗੇ, ਇਸ ਖੂਹ ਵਿੱਚ ਡਿੱਗ ਪਏ। ਇਸ ਖੂਹ ਵਿੱਚੋਂ ਕਰੀਬ ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ ਸੀ। ਨਹੀਂ, ਇੱਕ ਸੌ ਵੀਹ, ਮੇਰੇ ਤਾਂ ਰੌਂਗਟੇ ਖੜੇ ਹੋ ਗਏ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾਲ ਮੇਰੀ ਭੈਣ ਆਈ ਸੀਗੀ, ਇਹ ਮੇਰਾ ਭਾਂਜਾ ਆ। ਅਸੀਂ ਕਿਸੇ ਕੰਮ ਤੋਂ ਆਏ ਸੀ ਸਵੇਰੇ ਸਵੇਰੇ ਸੀਗੇ, ਚੱਲ ਜਲ੍ਹਿਆਂ ਵਾਲਾ ਬਾਗ ਵੀ ਘੁੰਮ ਲਈਏ ਤੇ ਤੁਹਾਨੂੰ ਜਲ੍ਹਿਆਂ ਵਾਲਾ ਬਾਗ ਆਪਾਂ ਦਿਖਾਤਾ ਆ। ਹੁਣ ਆਪਾਂ ਚੱਲਦੇ ਆਂ ਆਪਦੇ ਕੰਮ ਤੋਂ। ਬਾਏ ਬਾਏ ਅੰਮ੍ਰਿਤਸਰ। ਤੁਹਾਨੂੰ ਆਪਾਂ ਇੱਕ ਵਾਰੀ ਵਿਜ਼ਿਟ ਕਰਾਤਾ ਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ।